ਅਸੀਂ ਚਾਹੁੰਦੇ ਹਾਂ ਕਿ ਵੋਟਰ ਮੈਨੀਫੈਸਟੋ ਦੇ ਵਿੱਚ ਜਿਹੜਾ ਪਹਿਲੀ ਸਾਡੀ ਡਿਮਾਂਡ ਹੈ, ਉਹ ਹੈ ਕਿ ਪਾਰਟੀਸਪੇਸ਼ਨ ਐਕਟ ਹੈ, ਭਾਗੀਦਾਰੀ ਐਕਟ ਹੈ, ਉਸ ਨੂੰ ਲਾਗੂ ਕੀਤਾ ਜਾਵੇ। ਇਹ ਘੱਟੋ ਘੱਟ ਜਿਹੜੇ ਇੱਕ ਵਾਰਡ ਦੇ ਵਿੱਚ ਦਸ ਏਰੀਆ ਸਭਾ, ਤਿੰਨ ਏਰੀਆ ਸਭਾ ਹੋਣਗੀਆਂ ਤੇ ਵੱਧ ਤੋਂ ਵੱਧ ਦਸ ਹੋਣਗੀਆਂ। ਤਾਂ ਅਗਰ ਇੱਕ ਏਰੀਆ ਸਭਾ ਦੇ ਵਿੱਚ ਦੋ ਸੌ ਮੈਂਬਰ ਹੈ, ਤਾਂ ਉਹ ਆਪਣੀ ਜਿਹੜੀ ਏਰੀਏ ਦੀ ਪਾਰਟੀਕੂਲਰ ਏਰੀਆ ਹੈਗਾ, ਉਹਦੀ ਜਗ੍ਹਾ ਦਾ, ਉਸ 'ਤੇ ਆਪਣੀ ਜਿਹੜੀ ਦਿੱਕਤਾਂ ਨੇ ਉਹ ਦੱਸ ਸਕਦਾ ਹੈਗਾ। ਉਹ ਆਪਣੀ ਜਿਹੜੀਆਂ ਸੇਵਾਵਾਂ ਨੇ, ਸਿਹਤ ਸੇਵਾਵਾਂ ਨੇ ਜਾਂ ਜਿਹੜੇ ਸਰਕਾਰ ਤੋਂ ਬੈਨੀਫਿਟਸ ਨੇ, ਉਹਨਾਂ ਦੀ ਮੰਗ ਕਰ ਸਕਦਾ। ਉਹਨਾਂ ਨੂੰ ਪਤਾ ਲੱਗ ਸਕਦਾ ਕਿ ਉਹ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨਾਲ ਜੂਝ। ਕੋਈ ਦੋ ਹਜ਼ਾਰ ਤੇਰਾਂ ਤੋਂ ਸਰਕਾਰ ਨੇ ਹੀ ਐਕਟ ਲਾਗੂ ਕੀਤਾ ਹੈ। ਸਰਕਾਰ ਇਸ ਨੂੰ ਲਾਗੂ ਕਰਨ ਲਈ ਪਾਬੰਦ ਹੈ, ਕੌਂਸਲ ਲਾਗੂ ਕਰਨ ਲਈ ਪਾਬੰਦ ਹੈ। ਜਿਹੜੇ ਕਮੇਟੀ ਦੇ ਵਿੱਚ ਜਿਹੜੇ ਐਮਸੀਜ਼ ਨੇ, ਉਹਨਾਂ ਨੂੰ ਪਤਾ ਹੈ ਕਿ ਇਸ ਤਰ੍ਹਾਂ ਦੇ ਐਕਟ ਲਾਗੂ ਨੇ। ਅਗਰ ਉਹ ਲਾਗੂ ਨਹੀਂ ਕਰ ਰਹੇ, it means ਉਹ ਜਨਤਾ ਲਈ ਸੁਗਿਰਦ ਨਹੀਂ ਨੇ, ਉਹ ਜਨਤਾ ਦੀ ਜਿਹੜੀ ਹੈ ਭਲਾਈ ਨਹੀਂ ਚਾਹੁੰਦੇ ਹੈਗੇ।
ਦੇਖੋ ਜੀ, ਪਹਿਲਾਂ ਕੀ ਹੁੰਦਾ ਸੀ ਕਿ ਇੱਕ ਵਾਰੀ ਲੋਕਾਂ ਨੇ ਵੋਟ ਪਾਤੀ, ਰਿਪਰੈਜ਼ੈਂਟੇਟਿਵ ਚੁਣੇ ਗਏ, ਉਸ ਤੋਂ ਬਾਅਦ ਉਹ ਵਨ ਜਾਂ ਟੂ ਮੈਨ ਗੇਮ ਹੋ ਜਾਂਦੀ ਹੈ। ਉਸ ਤੋਂ ਬਾਅਦ ਜੋ ਵੀ ਫੈਸਲਾ ਹੁੰਦਾ, ਪ੍ਰਧਾਨ ਜਾਂ ਹੋਰ ਜਿਹੜੇ ਉੱਚ ਅਧਿਕਾਰੀ ਨੇ, ਉਹ ਆਪਸ 'ਚ ਕਰ ਲੈਂਦੇ ਨੇ। ਲੋ ਵੋਟਾਂ ਨੂੰ ਵੋਟਰਾਂ ਨੂੰ ਬਿਲਕੁਲ ਵੀ ਉਹਦੇ 'ਚ ਮਤਲਬ ਪਾਰਟੀਸਪੇਟ ਨਹੀਂ ਕੀਤਾ ਜਾਂਦਾ।
ਪੰਜਾਬ ਵਿੱਚ ਕੁਝ ਸਮੇਂ ਬਾਅਦ ਹੀ ਨਗਰ ਕੌਂਸਲ ਚੋਣਾਂ ਦਾ ਐਲਾਨ ਹੋ ਸਕਦਾ ਹੈ। ਉਸ ਨੂੰ ਲੈ ਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰ ਆਪਣਾ ਆਪਣਾ ਇੱਕ ਚੋਣ ਮੈਨੀਫੈਸਟੋ ਜਾਰੀ ਕਰਨਗੇ। ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਦੀ ਵੀ ਪੰਜ ਸਾਲ ਬਾਅਦ ਜਿਹੜੀ ਇਲੈਕਸ਼ਨ ਹੁੰਦੀ ਹੈ, ਉਹਦੇ ਵਿੱਚ ਇੱਕ ਚੋਣ ਮੈਨੀਫੈਸਟੋ ਜਾਰੀ ਕਰਦੇ ਨੇ। ਭਾਵੇਂ ਉਹ ਤੇ ਅਮਲ ਹੁੰਦਾ ਜਾਂ ਨਹੀਂ ਹੁੰਦਾ, ਇਹ ਲੋਕ ਫੈਸਲਾ ਕਰਦੇ ਨੇ, ਕਿਉਂਕਿ ਅਗਲੀ ਵਾਰ ਜਦੋਂ ਲੋਕ ਜਦੋਂ ਵੋਟ ਦਾ ਇਸਤੇਮਾਲ ਕਰਦੇ ਨੇ ਤਾਂ ਉਸ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਜਿਹੜੇ ਪੂਰੇ ਕੀਤੇ, ਉਸ ਨੂੰ ਲੈ ਕੇ ਹੀ ਵੋਟ ਕਰਦੇ ਨੇ। ਲੇਕਿਨ ਇੱਕ ਨਵਾਂ ਟ੍ਰੈਂਡ ਜਿਹੜਾ ਨਾਭਾ ਦੇ ਵਿੱਚ ਸੰਵਾਦ ਗਰੁੱਪ ਵੱਲੋਂ ਸ਼ੁਰੂ ਕੀਤਾ ਗਿਆ, ਕਿਉਂਕਿ ਜਿਹੜੇ ਲੋਕ ਵੋਟਰ ਨੇ ਹਰ ਵਾਰ ਆਪਣੀ ਮੰਗ ਕਰਦੇ ਨੇ, ਉਹ ਮੰਗਾਂ ਤੇ ਮੰਗਾਂ ਨੂੰ ਪੂਰਾ ਹੁੰਦਾ ਜਾਂ ਨਹੀਂ ਹੁੰਦਾ, ਲੇਕਿਨ ਮੰਗ ਤੋਂ ਉੱਪਰ ਆਪਣਾ ਜਿਹੜਾ ਵੋਟਰ ਮੈਨੀਫੈਸਟੋ ਇੱਕ ਲੈ ਕੇ, ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਸੰਵਾਦ ਗਰੁੱਪ ਖੜਾ। ਇਸ ਤੋਂ ਪਹਿਲਾਂ ਵੀ ਕਈ ਵਾਰ ਕਈ ਜਿਹੜੇ ਮਸਲੇ, ਜਿਹੜੇ ਲੋਕਲ ਇਸ਼ੂ ਨੇ, ਉਸ ਨੂੰ ਲੈ ਕੇ ਆਪਣੀ ਆਵਾਜ਼ ਪ੍ਰਸ਼ਾਸਨ ਤੇ ਸਰਕਾਰ ਦੇ ਸਾਹਮਣੇ ਚੁੱਕ ਚੁੱਕਿਆ ਸੰਵਾਦ ਗਰੁੱਪ। ਇੱਕ ਨਵਾਂ ਜਿਹੜਾ ਅਧਿਆਇ ਸ਼ੁਰੂ ਕੀਤਾ, ਕਿਉਂਕਿ ਵੋਟਰ ਜਿਹੜਾ ਵੋਟਰ ਮੈਨੀਫੈਸਟੋ ਆ, ਵੋਟਰ ਮੈਨੀਫੈਸਟੋ ਕੀ ਉਹਦੇ ਚ ਜਿਹੜੀ ਉਹਨਾਂ ਦੀ ਡਿਮਾਂਡਸ ਨੇ, ਡਿਮਾਂਡ ਵੀ ਨਹੀਂ ਕਹਿ ਸਕਦੇ, ਉਹਨਾਂ ਨੇ ਘੋਸ਼ਣਾ ਕੀਤੀ ਹੈ ਵੀ ਅਸੀਂ ਜਿਹੜਾ ਵੀ ਉਮੀਦਵਾਰ ਉਹਨਾਂ ਕੋਲ ਵੋਟ ਮੰਗਣ ਆਏਗਾ, ਇਸ ਚੋਣ ਮੈਨੀਫੈਸਟੋ ਦੇ ਹਿਸਾਬ ਨਾਲ ਹੀ ਆਪਣੀ ਵੋਟ ਮੰਗੇ ਅੰਦਰ, ਕਿਉਂਕਿ ਉਹਨਾਂ ਨੂੰ ਮਨਜ਼ੂਰ ਨਹੀਂ ਹੈ ਵੀ ਜੋ ਹਰੇਕ ਵਾਰ ਤੋਂ ਮੰਗ ਕਰਦੇ ਆ ਮੰਗ ਪੂਰੀ ਹੋਵੇ ਨਾ ਹੋਵੇ। ਲੇਕਿਨ ਹੁਣ ਉਹਨਾਂ ਨੇ ਘੋਸ਼ਣਾ ਕਰਤੀ। ਕੀ ਘੋਸ਼ਣਾ ਕੀਤੀ? ਸਾਡੇ ਨਾਲ ਸੰਵਾਦ ਗਰੁੱਪ ਦੇ ਮੈਂਬਰ ਨੇ। ਕੀ ਲੱਗਦਾ ਕੀ ਹੈ ਸਨੀ ਜੀ, ਕਿਹੜੀਆਂ ਘੋਸ਼ਣਾਵਾਂ ਜਿਹੜੇ ਇਸ ਵਾਰ ਵੋਟਰ ਕਰਨ ਜਾ ਰਿਹਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਸੰਵਾਦ ਗਰੁੱਪ ਹੈ, ਉਹਨਾਂ ਨੇ ਇੱਕ ਵੋਟਰ ਨੂੰ ਜਾਗਰੂਕ ਕਰਨ ਲਈ ਇੱਕ ਤਰਤੀਬ ਬਣਾਈ, ਜਿਸ ਦਾ ਇਹ ਸੀਗਾ ਕਿ ਅਸੀਂ ਇੱਕ ਵੋਟਰ ਮੈਨੀਫੈਸਟੋ ਲੈ ਕੇ ਆਈਏ, ਕਿਉਂਕਿ ਪਾਰਟੀਆਂ ਤਾਂ ਹਮੇਸ਼ਾ ਹੀ ਵੋਟਰ ਮੈਨੀਫੈਸਟੋ ਆਪਣੇ ਮੈਨੀਫੈਸਟੋ ਜਾਰੀ ਕਰਦੀਆਂ ਨੇ, ਲੇਕਿਨ ਜਿਹੜਾ ਵੋਟਰ ਦੇ ਪੱਖ ਤੋਂ ਉਹਨਾਂ ਨੂੰ ਕਦੇ ਵੀ ਨਹੀਂ ਸੁਣਿਆ ਜਾਂਦਾ ਹੈਗਾ ਕਿ ਵੋਟਰ ਕੀ ਚਾਹੁੰਦਾ ਹੈਗਾ। ਤਾਂ ਅਸੀਂ ਸਾਰਿਆਂ ਨੇ ਮਿਲ ਕੇ ਇੱਕ ਵੋਟਰ ਮੈਨੀਫੈਸਟੋ ਬਣਾਇਆ, ਜਿਸ ਦੇ ਵਿੱਚ ਜੋ ਮੇਨ ਮੁੱਦਾ ਹੈ ਕਿ ਲੋਕਾਂ ਦੀ ਭਾਗੀਦਾਰੀ ਹੋਣੀ ਚਾਹੀਦੀ ਹੈ, ਕਿਉਂਕਿ ਲੋਕਾਂ ਨੂੰ ਕਦੇ ਵੀ ਭਾਗੀਦਾਰ ਸਿਸਟਮ ਦੇ ਵਿੱਚ ਨਹੀਂ ਬਣਾਇਆ ਗਿਆ, ਜਦ ਕਿ ਹਮੇਸ਼ਾ ਵੋਟ ਉਹਨਾਂ ਤੋਂ ਹੀ ਲਿੱਤੀ ਜਾਂਦੀ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਵੋਟਰ ਮੈਨੀਫੈਸਟੋ ਦੇ ਵਿੱਚ ਜਿਹੜਾ ਪਹਿਲੀ ਸਾਡੀ ਡਿਮਾਂਡ ਹੈ, ਉਹ ਹੈ ਕਿ ਪਾਰਟੀਸਪੇਸ਼ਨ ਐਕਟ ਹੈ, ਭਾਗੀਦਾਰੀ ਐਕਟ ਹੈ, ਉਸ ਨੂੰ ਲਾਗੂ ਕੀਤਾ ਜਾਵੇ, ਜਿਸ ਦੇ ਵਿੱਚ ਏਰੀਆ ਸਭਾ ਤੇ ਵਾਰਡ ਸਭਾ ਹੈਗੀ ਆ, ਉਹ ਹੈਗੀਆਂ ਨੇ। ਏਰੀਆ ਸਭਾ ਦਾ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਮੋਹਿਤ ਜੀ ਨੇ ਵੀ ਏਰੀਆ ਸਭਾ ਇੱਕ ਐਸਾ ਗਰੁੱਪ ਹੈ ਜੋ ਇਹ ਘੱਟੋ ਘੱਟ ਜਿਹੜੇ ਇੱਕ ਵਾਰਡ ਦੇ ਵਿੱਚ ਦਸ ਏਰੀਆ ਸਭਾ, ਤਿੰਨ ਏਰੀਆ ਸਭਾ ਹੋਣਗੀਆਂ ਤੇ ਵੱਧ ਤੋਂ ਵੱਧ ਦਸ ਹੋਣਗੀਆਂ। ਤਾਂ ਅਗਰ ਇੱਕ ਏਰੀਆ ਸਭਾ ਦੇ ਵਿੱਚ ਦੋ ਸੌ ਮੈਂਬਰ ਹੈ, ਤਾਂ ਉਹ ਆਪਣੀ ਜਿਹੜੀ ਏਰੀਏ ਦੀ ਪਾਰਟੀਕੂਲਰ ਏਰੀਆ ਹੈਗਾ, ਉਹਦੀ ਜਗ੍ਹਾ ਦਾ, ਉਸ 'ਤੇ ਆਪਣੀ ਜਿਹੜੀ ਦਿੱਕਤਾਂ ਨੇ ਉਹ ਦੱਸ ਸਕਦਾ ਹੈਗਾ। ਉਹ ਆਪਣੀ ਜਿਹੜੀਆਂ ਸੇਵਾਵਾਂ ਨੇ, ਸਿਹਤ ਸੇਵਾਵਾਂ ਨੇ ਜਾਂ ਜਿਹੜੇ ਸਰਕਾਰ ਤੋਂ ਬੈਨੀਫਿਟਸ ਨੇ, ਉਹਨਾਂ ਦੀ ਮੰਗ ਕਰ ਸਕਦਾ, ਉਹਨਾਂ ਨੂੰ ਪਤਾ ਲੱਗ ਸਕਦਾ ਕਿ ਉਹ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨਾਲ ਜੂਝ ਰਹੇ ਨੇ।
ਕਿ ਏਰੀਆ ਸਭਾ ਬਾਰੇ ਲੋਕਾਂ ਨੂੰ ਜਾਗਰੂਕ ਕਿਉਂ ਨਹੀਂ? ਕਿ ਜਿਹੜੇ ਰਾਜਨੀਤਿਕ ਲੋਕ ਨੇ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੋਕ ਨੇ, ਉਹ ਦੱਸਦੇ ਨਹੀਂ ਕਿ ਏਰੀਆ ਸਭਾ ਹੋ ਸਕਦੀ ਹੈ, ਕਿਉਂਕਿ ਲੋਕ ਇਹਦੇ 'ਚ ਪਾਰਟਿਸਿਪੇਟ ਕਰਨਗੇ ਲੇਕਿਨ ਸਵਾਲ ਜ਼ਰੂਰ ਕਰਨਗੇ ਉਸ ਰਾਜਨੀਤਿਕ ਵਿਅਕਤੀ ਨੂੰ।
ਦੇਖੋ ਜੀ, ਦੋ ਹਜ਼ਾਰ ਤੇਰਾਂ ਤੋਂ ਸਰਕਾਰ ਨੇ ਹੀ ਐਕਟ ਲਾਗੂ ਕੀਤਾ ਹੈ। ਸਰਕਾਰ ਇਸ ਨੂੰ ਲਾਗੂ ਕਰਨ ਲਈ ਪਾਬੰਦ ਹੈ, ਕੌਂਸਲ ਲਾਗੂ ਕਰਨ ਲਈ ਪਾਬੰਦ ਹੈ। ਜਿਹੜੇ ਕਮੇਟੀ ਦੇ ਵਿੱਚ ਜਿਹੜੇ ਐਮਸੀਜ਼ ਨੇ, ਉਹਨਾਂ ਨੂੰ ਪਤਾ ਹੈ ਕਿ ਇਸ ਤਰ੍ਹਾਂ ਦੇ ਐਕਟ ਲਾਗੂ ਨੇ। ਅਗਰ ਉਹ ਲਾਗੂ ਨਹੀਂ ਕਰ ਰਹੇ, it means ਉਹ ਜਨਤਾ ਲਈ ਸੁਗਿਰਦ ਨਹੀਂ ਨੇ, ਉਹ ਜਨਤਾ ਦੀ ਜਿਹੜੀ ਹੈ ਭਲਾਈ ਨਹੀਂ ਚਾਹੁੰਦੇ ਹੈਗੇ। ਤਾਂ ਇਸ ਤੋਂ ਹੁਣ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਵੋਟਰ ਨੂੰ ਹੀ ਜਾਗਰੂਕ ਹੋਣਾ ਪਊਗਾ। ਇਸ ਤਰ੍ਹਾਂ ਦੇ ਜਿਹੜੇ ਚੋਣ ਮਨੋਰਥ ਪੱਤਰ ਨੇ, ਉਹ ਸਮਾਜ ਦੇ ਵਿੱਚ ਤਾਂ ਹੀ ਆ ਰਹੇ ਨੇ ਕਿਉਂਕਿ ਸਾਡੇ ਜਿਹੜੇ ਲੀਡਰ ਸਾਹਿਬਾਨ ਨੇ ਉਹ ਜਾਗਰੂਕ ਨਹੀਂ ਹੈ, ਸਾਡੀ ਸਰਕਾਰ ਜਾਗਰੂਕ ਨਹੀਂ ਹੈ ਜੀ।
ਕੀ ਲੱਗਦਾ ਕੀ ਹੈ ਜੀ, ਏਰੀਆ ਸਭਾ ਤੋਂ ਬਿਨਾਂ ਹੋਰ ਕਿਹੜੀ ਐਡਵਾਂਸ ਸੰਵਾਦ ਗਰੁੱਪ ਲੋਕਾਂ ਵੋਟਰ ਜਿਹੜੇ ਘੋਸ਼ਣਾ ਕਰਦਾ ਰਾਜਨੀਤਿਕ ਵਿਅਕਤੀ ਉਹ ਵੋਟ ਮੰਗਣ ਆਉਣ ਤੇ ਸਾਡੀਆਂ ਆਹ ਪਹਿਲਾਂ ਪੂਰੀਆਂ ਕਰਨ ਜਿਹੜੀਆਂ ਸ਼ਰਤਾਂ ਨੇ?
ਇਹਦੇ ਵਿੱਚ ਵੋਟਰ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਵੀ ਜਿਹੜਾ ਵੀ ਸਾਡਾ ਕੈਂਡੀਡੇਟ ਹੋਊਗਾ, ਉਹ ਕੋਈ ਨਸ਼ਾ ਨਹੀਂ ਵਰਤੂਗਾ, ਕੋਈ ਲੋੜ ਤੋਂ ਵੱਧ ਪੈਸਾ ਨਹੀਂ ਖਰਚੂਗਾ, ਲੋਕਾਂ ਲਈ ਜਵਾਬਦੇਹ ਹੋਊਗਾ। ਇਸ ਕਰਕੇ ਇਹ ਸੰਵਾਦ ਗਰੁੱਪ ਦਾ ਬਹੁਤ ਵਧੀਆ ਉਪਰਾਲਾ ਤੇ ਜਿਹੜਾ ਵੋਟਰ ਮੈਨੀਫੈਸਟੋ ਬਣਾਇਆ ਗਿਆ।
ਜੇਕਰ ਕੋਈ ਉਮੀਦਵਾਰ ਇਸ ਤੇ ਘੋਸ਼ਣਾ ਤੇ ਖਰਾ ਨਹੀਂ ਉਤਰਦਾ, ਫਿਰ ਇਹਦੇ ਲਈ ਕੀ ਕੀਤਾ ਜਾਵੇਗਾ? ਕਿਉਂਕਿ ਵੋਟਰ ਆਪਣੇ ਘਰ ਦੇ ਮੂਹਰੇ ਐਲਾਨ ਕਰੇਗਾ ਵੀ ਸਾਡੀਆਂ ਇਹ ਡਿਮਾਂਡ ਪੂਰਾ ਕਰੋ ਤਾਂ ਸਾਡੇ ਤੋਂ ਅੰਦਰ ਵੜੋ, ਨਹੀਂ ਬਾਹਰ ਹੀ ਆਪਣਾ ਪ੍ਰਚਾਰ ਕਰੋ।
ਇਹਦਾ ਤਾਂ ਜਵਾਬ ਜਿਹੜਾ ਵੋਟਰ ਵੋਟ ਪਾਉਣ ਵੇਲੇ ਦੇਵੇਗਾ ਨਾ, ਉਹ ਉਸੇ ਕੈਂਡੀਡੇਟ ਨੂੰ ਵੋਟ ਕਰੇਗਾ ਜਿਹੜਾ ਕੈਂਡੀਡੇਟ ਉਹਦੀਆਂ ਇਹਨਾਂ ਸ਼ਰਤਾਂ 'ਤੇ ਖਰਾ ਉਤਰੇਗਾ।
ਡਾਕਟਰ ਸਾਹਿਬ, ਇਸ ਹਾਲੇ ਤੱਕ ਤਾਂ ਵੋਟਰ ਨੂੰ ਹਮੇਸ਼ਾ ਜਿਹੜਾ ਡਿਪੈਂਡ ਹੋਣਾ ਪੈਂਦਾ ਸੀ ਪੋਲੀਟੀਕਲ ਬੰਦੇ ਦੇ ਵਾਅਦੇ ਤੇ, ਹਰ ਸਾਲ ਵਾਅਦਾ ਹੁੰਦਾ, ਵਾਅਦਾ ਪੂਰਾ ਹੁੰਦਾ ਨਹੀਂ ਹੁੰਦਾ, ਲੇਕਿਨ ਹੁਣ ਤੁਸੀਂ ਆਪਣੇ ਵੱਲੋਂ ਐਲਾਨ ਕਰ ਦਿੱਤਾ ਵੀ ਇਹ ਇਹ ਚੀਜ਼ਾਂ ਸਾਡੀਆਂ ਪੂਰੀਆਂ ਕਰੋ ਤਾਂ ਵੋਟ ਮੰਗਣਾ।
ਦੇਖੋ ਜੀ, ਪਹਿਲਾਂ ਕੀ ਹੁੰਦਾ ਸੀ ਕਿ ਇੱਕ ਵਾਰੀ ਲੋਕਾਂ ਨੇ ਵੋਟ ਪਾਤੀ, ਰਿਪਰੈਜ਼ੈਂਟੇਟਿਵ ਚੁਣੇ ਗਏ, ਉਸ ਤੋਂ ਬਾਅਦ ਉਹ ਵਨ ਜਾਂ ਟੂ ਮੈਨ ਗੇਮ ਹੋ ਜਾਂਦੀ ਹੈ। ਉਸ ਤੋਂ ਬਾਅਦ ਜੋ ਵੀ ਫੈਸਲਾ ਹੁੰਦਾ, ਪ੍ਰਧਾਨ ਜਾਂ ਹੋਰ ਜਿਹੜੇ ਉੱਚ ਅਧਿਕਾਰੀ ਨੇ ਉਹ ਆਪਸ 'ਚ ਕਰ ਲੈਂਦੇ ਨੇ। ਲੋ ਵੋਟਾਂ ਨੂੰ ਵੋਟਰਾਂ ਨੂੰ ਬਿਲਕੁਲ ਵੀ ਉਹਦੇ 'ਚ ਮਤਲਬ ਪਾਰਟੀਸਪੇਟ ਨਹੀਂ ਕੀਤਾ ਜਾਂਦਾ। ਸੋ ਸਾਡੀ ਡਿਮਾਂਡ ਇਹ ਹੈ ਕਿ ਕੋਈ ਵੀ ਏਜੰਡਾ ਹੈ, ਕਮੇਟੀ 'ਚ ਪਾਸ ਹੋਣਾ ਹੈ, ਘੱਟੋ ਘੱਟ ਦੋ ਦਿਨ ਪਹਿਲਾਂ ਜਿਹੜਾ ਕੈਂ ਜਿਹੜਾ ਐਮ ਸੀ ਹੈ ਉਹ ਆਪਣੇ ਵੋਟਰਾਂ ਨਾਲ ਉਹਨੂੰ ਡਿਸਕਸ ਕਰੇ ਵੀ ਇਹ ਕੀ ਪਾਸ ਹੋਣ ਜਾ ਰਿਹਾ ਹੈ। ਪਹਿਲਾਂ ਕੀ ਹੋ ਰਿਹਾ ਕਿ ਪਹਿਲਾਂ ਘਰ ਬੈਠੇ ਹੀ ਜੋ ਮਤਾ ਪਾਸ ਹੋ ਗਿਆ, ਸਾਰੇ ਐਮਸੀਆਂ ਤੋਂ ਘਰ ਬੈਠੇ ਹੀ ਸਾਈਨ ਕਰਾ ਲਿੱਤੇ ਜਾਂਦੇ ਨੇ। ਨਾ ਘੱਟੋ ਘੱਟ ਜਿਹੜੇ ਮੈਜੋਰਟੀ ਐਮਸੀ ਨੇ ਉਹਨਾਂ ਦੀ ਵੀ ਪਾਰਟੀਸਪੇਸ਼ਨ ਨਹੀਂ ਹੈ, ਵੋਟਰਾਂ ਦੀ ਤਾਂ ਗੱਲ ਛੱਡੋ। ਸੋ we want ਕਿ ਜਿਹੜੇ ਵੋਟਰਸ ਨੇ, they should be involved in each and every decision of the municipal committee, so that ਲੋਕਾਂ ਦੀ ਭਾਗੀਦਾਰੀ ਬਣੇ, ਉਹ ਆਪਣੇ ਹਿੱਤ 'ਚ ਜਿਹੜੇ ਮਸਲੇ ਨੇ ਉਹਨਾਂ ਨੂੰ ਆਪਣੇ ਹਿਸਾਬ ਨਾਲ ਹੱਲ ਕਰਾਵੇ।
ਜਿਹੜਾ ਚੋਣ ਵੋਟਰ ਮੈਨੀਫੈਸਟੋ ਆ, ਜੇਕਰ ਲਾਗੂ ਹੁੰਦਾ ਤਾਂ ਫਿਰ ਵੋਟਰਾਂ ਦੀ ਸੁਣਵਾਈ ਸ਼ੁਰੂ ਹੋ ਜਾਏਗੀ, ਰਾਜਨੀਤਿਕ ਲੋਕਾਂ ਨੂੰ ਇਹਦਾ ਮਤਲਬ ਜਵਾਬ ਦੇਣਾ ਜ਼ਰੂਰੀ ਹੋ ਜਾਵੇਗਾ। ਕੀ ਲੱਗਦਾ ਇਹ ਕਦੋਂ ਲਾਗੂ ਹੋਏਗਾ, ਕਿਸ ਤਰ੍ਹਾਂ ਲਾਗੂ ਹੋਏਗਾ ਇਹ?
ਰਾਜਨੀਤਿਕ ਲੋਕ ਹਮੇਸ਼ਾ ਹੀ ਜਵਾਬਦੇਹ ਹੋਣੇ ਚਾਹੀਦੇ ਨੇ। ਇਹ ਜਿਹੜਾ ਵੋਟਰ ਘੋਸ਼ਣਾ ਪੱਤਰ ਨਾਭੇ ਦੇ ਲੋਕਾਂ ਨੇ ਬਣਾਇਆ, ਇਸ ਦੇ ਵਿੱਚ ਨਾਭੇ ਦੇ ਨਾਮੀ ਚਾਰਟਰਡ ਅਕਾਊਂਟੈਂਟ, ਡਾਕਟਰ ਸਾਹਿਬਾਨ, police officers, revenue officers, professor ਸਾਹਿਬਾਨ, ਸਕੂਲ ਦੇ ਪ੍ਰਿੰਸੀਪਲ ਸਾਹਿਬਾਨ, ਸਕੂਲਾਂ ਨੂੰ ਚਲਾਉਣ ਵਾਲੇ ਡਾਇਰੈਕਟਰ ਸਾਹਿਬਾਨ, ਪੱਤਰਕਾਰ, ਬਿਜ਼ਨਸਮੈਨ, ਵਕੀਲ, ਸਾਰਿਆਂ ਨੇ ਇਕੱਠੇ ਹੋ ਕੇ ਇਹ ਇੱਕ ਬੈਠ ਕੇ ਡਿਸਕਸ ਕਰਕੇ ਘੋਸ਼ਣਾ ਪੱਤਰ ਬਣਾਇਆ ਕਿ ਜਿਹੜਾ ਵੋਟਰ ਹੈ ਉਹ ਕੀ ਚਾਹੁੰਦਾ ਹੈ। ਨੰਬਰ ਦੋ ਦੇ ਉੱਤੇ ਜਿਹੜਾ Punjab Community Participation in Municipality Act ਦੋ ਹਜ਼ਾਰ ਤੇਰਾਂ ਦੇ ਵਿੱਚ ਲਾਗੂ ਹੋਇਆ ਸੀ, ਉਸ ਦੇ ਬਾਰੇ ਸਰਕਾਰ ਨੇ ਹਾਲੇ ਤੱਕ ਕੋਈ ਵੀ ਜਾਣਕਾਰੀ ਲੋਕਾਂ ਨੂੰ ਨਹੀਂ ਦਿੱਤੀ ਹੈ। ਅਸੀਂ ਚਾਹੁੰਦੇ ਹਾਂ ਕਿ ਉਸ ਦੇ
ਨਹੀਂ, ਸਰਕਾਰ ਨੇ ਨਹੀਂ ਦਿੱਤੀ, ਲੇਕਿਨ ਵਿਰੋਧੀ ਪਾਰਟੀਆਂ ਤਾਂ ਹੈਗੀਆਂ ਨੇ, ਵਿਰੋਧੀ ਪਾਰਟੀ ਉਹ ਚੁੱਕ ਲੈਂਦੇ, ਕਿਉਂਕਿ ਸਾਰੀ ਰਾਜਨੀਤਿਕ ਪਾਰਟੀਆਂ ਦਾ ਫਰਜ਼ ਆ ਇਹ ਜਿਹੜੀ ਜਾਣਕਾਰੀ ਆ ਲੋਕਾਂ ਤੱਕ ਪਹੁੰਚਾਈ ਜਾਵੇ, ਕਿਉਂਕਿ ਜਿਹੜੇ ਲੋਕ ਨੇ ਫਿਰ ਲੋਕਾਂ ਨੂੰ ਜਵਾਬਦੇਹ ਹੋ ਜਾਣਗੇ ਰਾਜਨੀਤਿਕ ਲੋਕ।
ਇਸ ਤਰ੍ਹਾਂ ਹੈ ਜੀ, ਅੱਜ ਕੋਈ ਸਰਕਾਰ ਹੈ, ਕੱਲ੍ਹ ਨੂੰ ਵਿਰੋਧੀ ਪਾਰਟੀ ਹੈ। ਕੱਲ੍ਹ ਅੱਜ ਜਿਹੜੀ ਵਿਰੋਧੀ ਪਾਰਟੀ ਹੈ ਉਹ ਕੱਲ੍ਹ ਨੂੰ ਸਰਕਾਰ ਹੈ। ਇਹ ਤਾਂ ਆਪਸ 'ਚ ਸਾਰੇ ਮਿਲੇ ਹੋਏ ਰਲਗੱਡ ਜਿਹਾ ਹੀ ਕੰਮ ਹੈ। ਅਸੀਂ ਤਾਂ ਹੀ ਸਾਰੇ ਨਾਭੇ ਦੇ ਲੋਕਾਂ ਨੇ ਇਕੱਠੇ ਹੋ ਕੇ ਕਿਹਾ ਕਿ ਦੇਖੋ, ਸਾਡੇ ਨਾਭੇ ਨੂੰ ਛੋਟਾ ਜਿਹਾ ਉਪਰਾਲਾ ਹੈ ਕਿ ਸਾਡੇ ਨਾਭੇ ਦੇ ਲੋਕਾਂ ਨੂੰ ਕਿਸ ਤਰ੍ਹਾਂ ਦਾ ਮਿਊਨਿਸਪਲ ਕਮਿਸ਼ਨਰ ਚਾਹੀਦਾ, ਉਹ ਕੀ ਕੰਮ ਕਰੇ, ਉਹਦੇ 'ਚ ਕੀ ਕੁਆਲਿਟੀਜ਼ ਚਾਹੀਦੀਆਂ ਨੇ, ਉਹ ਬਣਨ ਦੇ ਵਿੱਚ ਉਹਦੀ ਕੁਆਲੀਫਿਕੇਸ਼ਨ ਕੀ ਚਾਹੀਦੀ, ਕਿੱਦਾਂ ਬਣੇ। ਇਹ ਨਹੀਂ ਹੋਵੇ ਕਿ ਉਹ ਪੈਸਾ ਦੇ ਕੇ ਜਾਂ ਨਸ਼ਾ ਵੰਡ ਕੇ ਉਹ ਬਣ ਜਾਵੇ। ਉਹ ਸਾਡੇ ਨਾਲ ਕੁਝ ਵਾਅਦੇ ਕਰੇ ਔਰ ਉਹ ਵਾਅਦੇ ਪੂਰੇ ਕਰਨਾ ਇੱਕ ਇਨਸਾਨ ਦਾ ਕੰਮ ਹੁੰਦਾ ਹੈ। ਤੁਸੀਂ ਇੱਕ ਕੁਐਸਚਨ ਪੁੱਛਿਆ ਸੀਗਾ ਕਿ ਵੀ ਜੇ ਉਹ ਬਾਅਦ ਦੇ ਵਿੱਚ ਮੁੱਕਰ ਜਾਂਦਾ ਤਾਂ ਤੁਸੀਂ ਕੀ ਕਰੋਗੇ? ਮਰ ਗਿਆ ਤੇ ਮੁੱਕਰ ਗਿਆ ਇੱਕੋ ਗੱਲ ਹੈ। ਅਸੀਂ ਤਾਂ ਉਹਦੋਂ ਇੱਕ ਵਾਅਦਾ ਲਵਾਂਗੇ ਕਿ ਦੇਖ ਭਰਾ,
ਨਹੀਂ, ਵਾਅਦੇ ਤਾਂ ਰਾਜਨੀਤਿਕ ਲੋਕ ਸਾਰੇ ਹੀ ਕਰਦੇ ਨੇ, ਹਰ ਸਾਲ ਹੀ ਕਰਦੇ ਨੇ। ਰਾਈਟ ਟੂ ਰੀਕਾਲ ਨੂੰ ਵੀ ਲਾਗੂ ਕੀਤਾ ਜਾ ਸਕਦਾ, ਕੀ ਉਮੀਦਵਾਰ ਸਹਿਮਤੀ ਦੇ ਸਕਦਾ ਰਾਈਟ ਟੂ ਰੀਕਾਲ ਲਈ?
ਰਾਈਟ ਟੂ ਬਿਲਕੁਲ ਦੇ ਸਕਦਾ। ਜਿਹੜਾ ਪੰਜਾਬ ਕਮਿਊਨਿਟੀ ਆ ਉਹਦੇ 'ਚ ਇੱਕ ਏਰੀਆ ਸਭਾ ਬਣੇਗੀ, ਤਿੰਨ ਏਰੀਆ ਸਭਾ, ਇੱਕ ਜਿਹੜੀ ਹੈਗਾ ਵਾਰਡ ਦੇ ਵਿੱਚ ਬਣਨਗੀਆਂ। ਅਸੀਂ ਏਰੀਆ ਸਭਾ ਦੇ ਵਿੱਚ ਇਕੱਠ ਕਰਕੇ ਜੇ ਕੋਈ ਮਿਊਨਿਸਪਲ ਕਮਿਸ਼ਨਰ ਇਦਾਂ ਦੇ ਕੰਮ ਨਹੀਂ ਸਾਡੇ ਮੁਤਾਬਕ ਕਰੇਗਾ, ਤਾਂ ਅਸੀਂ ਉਹਦੇ ਮੁਤਾਬਕ ਖਿਲਾਫ ਮਤਾ ਪਾ ਕੇ ਰਾਈਟ ਟੂ ਰਿਕਾਲ ਵਾਸਤੇ ਸਰਕਾਰ ਨੂੰ ਭੇਜਾਂਗੇ।
ਨਹੀਂ, ਉਹਦੀ ਸਹਿਮਤੀ ਜ਼ਰੂਰੀ ਆ ਇਹਦੇ 'ਚ? ਸਹਿਮਤ ਹੋਣਾ, ਜਿਹੜਾ ਉਮੀਦਵਾਰ ਆ ਉਹ ਸਹਿਮਤ ਦਾ ਹੋਣਾ ਜ਼ਰੂਰੀ ਆ? ਰਾਈਟ ਟੂ ਰੀਕਾਲ ਲਈ ਸਹਿਮਤ ਹੋਵੇ ਜੇ ਤਾਂ ਹੋਏਗਾ?
ਉਮੀਦਵਾਰ ਕਿਉਂ ਸਹਿਮਤ ਹੋਊਗਾ ਜੀ ਰਾਈਟ ਟੂ ਰਿਕਾਲ ਲਈ? ਇਹ ਤਾਂ ਅਸੀਂ ਜਿਹੜੇ ਵੋਟਰ,
ਜਿਹੜਾ ਇਮਾਨਦਾਰ ਆ ਪਹਿਲਾਂ ਤਾਂ ਐਲਾਨ ਕਰ ਸਕਦਾ ਵੀ ਹਾਂ ਮੈਂ ਸਹਿਮਤ ਹਾਂ, ਘੱਟੋ ਘੱਟ ਲੋਕਾਂ ਸਾਹਮਣੇ।
ਹਾਂਜੀ, ਔਰ ਜਿਹੜਾ ਇਮਾਨਦਾਰ ਹੈ, ਮੈਨੂੰ ਲੱਗਦਾ ਉਹ ਇਮਾਨਦਾਰ ਹੀ ਰਹੂਗਾ। ਅਸੀਂ ਇਹ ਹਮੇਸ਼ਾ ਵਿਸ਼ਵਾਸ ਕਰਦੇ ਹਾਂ ਕਿ ਜਿਹੜਾ ਇਮਾਨਦਾਰ ਹੈ ਇਮਾਨਦਾਰ ਹੀ ਰਹੂਗਾ। ਸਾਡੇ ਨਾਭਾ ਵਾਸਤੇ ਐਟਲੀਸਟ ਅੱਛੇ ਮਿਊਨਿਸਪਲ ਕਮਿਸ਼ਨਰ ਚੁਣੇ ਜਾਣਗੇ।
ਹਾਂ, ਬਿਲਕੁਲ, ਸਾਡੇ ਨਾਲ ਮੋਹੀ ਜੀ ਵੀ ਨੇ, ਇਹ ਕਾਫੀ ਸਰਗਰਮ ਨੇ ਇਸ ਨੂੰ ਲੈ ਕੇ। ਮੋਹੀ ਜੀ, ਅਹ ਕੀ ਵੋਟਰਾਂ ਤੱਕ ਵੀ ਅਪਰੋਚ ਕੀਤੀ ਆ ਕਿ ਆਪਸ ਦੇ ਵਿੱਚ ਹੀ ਬਹਿ ਕੇ ਇਹ ਫੈਸਲਾ ਕਰ ਲਿਆ ਵੀ ਇਹ ਐ ਹੋਣਾ ਚਾਹੀਦਾ?
ਨਹੀਂ, ਇਹ ਵੋਟਰਾਂ ਨਾਲ ਹੀ ਗੱਲਬਾਤ ਹੋਈ ਹੈ। ਉਹਨਾਂ ਦੀਆਂ ਗੱਲਾਂ ਨੂੰ ਸਮਝ ਕੇ ਹੀ ਇਹ ਚੀਜ਼ ਦੇਖੀ ਗਈ ਹੈ ਕਿ ਜਿਹੜੀ ਪੋਲੀਟੀਕਲ ਪਾਰਟੀਆਂ ਨੇ, ਐਕਚੁਅਲੀ ਉਹਨਾਂ ਦੇ ਏਜੰਡੇ ਕੁਝ ਹੋਰ ਚੱਲ ਰਹੇ ਨੇ ਤੇ ਵੋਟਰ ਹੈ ਜਿਹੜਾ ਉਹਦੇ ਏਜੰਡੇ ਕੁਝ ਹੋਰ ਚੱਲ ਰਹੇ ਨੇ। ਇਸੇ ਕਰਕੇ ਵੋਟਰ ਅਨਾਉਂਸ ਕਰ ਰਿਹਾ ਕਿ ਵੀ ਮੈਂ ਇਦਾਂ ਦੇ ਉਮੀਦਵਾਰ ਨੂੰ ਵੋਟ ਪਾਉਂਗਾ। ਇਹ ਵੋਟਰ ਵੀ ਘੋਸ਼ਣਾ ਕਰ ਰਿਹਾ, ਜਿਵੇਂ ਕੈਂਡੀਡੇਟ ਘੋਸ਼ਣਾ ਕਰਦਾ ਵੀ ਅਸੀਂ ਜਿੱਤ ਕੇ ਆ ਕਰਾਂਗੇ, ਉਦਾਂ ਹੀ ਇਹ ਵੋਟਰ ਵੀ ਘੋਸ਼ਣਾ ਕਰ ਰਿਹਾ ਕਿ ਅਸੀਂ ਇਹ ਕਰਾਂਗੇ। ਜਿਹੜਾ ਤੁਸੀਂ ਰਾਈਟ ਟੂ ਰਿਕਾਲ ਦਾ ਕਹਿ ਰਹੇ ਸੀ, ਅਸੀਂ ਉਹ ਵੀ ਆਉਣ ਵਾਲੇ ਦਿਨਾਂ 'ਚ ਉਸ ਤੇ ਡਿਸਕਸ ਕਰਕੇ ਡਿਮਾਂਡ ਭੇਜਾਂਗੇ ਸਰਕਾਰ ਨੂੰ, ਕਿਉਂਕਿ ਰਾਘਵ ਚੱਢਾ ਜਿਹੜੇ aam aadmi party ਦੇ ਹੀ ਵੱਡੇ ਲੀਡਰ ਨੇ, ਉਹਨਾਂ ਵੱਲੋਂ ਰਾਜ ਸਭਾ ਦੇ ਮੈਂਬਰ ਬਣਾਏ ਗਏ ਨੇ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇਹ ਬਿੱਲ ਪੇਸ਼ ਕੀਤਾ ਕਿ ਰਾਈਟ ਟੂ ਰਿਕਾਲ ਹੋਣਾ ਚਾਹੀਦਾ ਸਾਰਿਆਂ ਲਈ। ਤਾਂ ਐਟਲੀਸਟ ਪੰਜਾਬ ਗਵਰਨਮੈਂਟ ਪੰਜਾਬ 'ਚ ਤਾਂ ਕਰ ਹੀ ਸਕਦੀ ਹੈ ਇਹ ਕਿ ਐਮਸੀ, ਸਰਪੰਚ ਜਿਹੜੇ ਲੋਕਲ ਬਾਡੀਜ਼ ਦੇ ਨੁਮਾਇੰਦੇ ਨੇ, ਉਹਨਾਂ ਨੂੰ ਲੋਕ ਵਾਪਸ ਬੁਲਾ ਸਕਣ ਜੇ ਉਹਨਾਂ ਨੂੰ ਲੱਗਦਾ ਕਿ ਵੀ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਕਿਸੇ ਤਰੀਕੇ ਦੀ। ਤੇ ਇਸ ਤੋਂ ਇਲਾਵਾ ਅਸੀਂ ਇੱਕ ਨੋਟਾ ਬਾਰੇ ਵੀ ਡਿਸਕਸ ਕਰਾਂਗੇ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਦਾ ਸਾਡਾ ਏਜੰਡਾ ਰਹੇਗਾ। ਉਸ ਤੇ ਡਿਸਕਸ਼ਨਸ ਜਿਵੇਂ ਵੀ ਪਬਲਿਕ ਦਾ ਓਪੀਨੀਅਨ ਬਣੂਗਾ, ਉਹਦੇ ਬਾਰੇ ਅਸੀਂ ਦੇਖਾਂਗੇ।
ਬਿਲਕੁਲ, ਸੰਵਾਦ ਗਰੁੱਪ ਨੇ ਜਿਨ੍ਹਾਂ ਨੇ ਐਲਾਨ ਕੀਤਾ ਵੀ ਜਿਹੜਾ ਇਹ ਮੇਰੇ ਹੱਥ 'ਚ ਵੋਟਰ ਘੋਸ਼ਣਾ ਪੱਤਰ ਹੈ, ਇਹ ਲੋਕਾਂ ਨੂੰ ਜਾਗਰੂਕ ਕਰਨਗੇ, ਸ਼ਹਿਰ ਦੇ ਵਿੱਚ ਖਾਸ ਤੌਰ ਤੇ ਨਾਭੇ ਦੇ ਵਿੱਚ ਹਰ ਵੋਟਰ ਤੱਕ ਇਹ ਅਪਰੋਚ ਕਰਨਗੇ। ਇਹ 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 ਜਿਹੜਾ ਘੋਸ਼ਣਾ ਪੱਤਰ ਉਸ ਨੂੰ ਪਹੁੰਚਾਇਆ ਜਾਵੇਗਾ, ਲੋਕ ਆਪਣੇ ਘਰਾਂ ਦੇ ਬਾਹਰ ਇਸ ਨੂੰ ਲਗਾਉਣਗੇ ਤੇ ਉਸ ਸਾਰੇ ਪਾ- ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰ ਨੂੰ ਕਹਿਣਗੇ ਪਹਿਲਾਂ ਇਹ ਸਾਡਾ ਤੋਂ ਜਿਹੜਾ ਮੈਨੀਫੈਸਟੋ ਆ ਇਸ ਦੇ ਉੱਪਰ ਅਮਲ ਕੀਤਾ ਜਾਵੇ, ਉਹਦਾ ਵਾਅਦਾ ਕਰੋ, ਉਸ ਤੋਂ ਬਾਅਦ ਹੀ ਤੁਹਾਨੂੰ ਅਸੀਂ ਘਰ ਦੇ ਅੰਦਰ ਪ੍ਰਚਾਰ ਲਈ ਦਾਖਲ ਹੋਣ ਜਾਵਾਂਗੇ। ਲੇਕਿਨ ਆਉਣ ਵਾਲੇ ਸਮੇਂ 'ਚ ਵੀ ਦੇਖਣਾ ਪਏਗਾ ਜਿਹੜੇ ਰਾ- ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰ ਨੇ ਕੀ ਇਸ ਵੋਟਰ ਜਿਹੜੀ ਜਿਹੜੇ ਚੋਣ ਘੋਸ਼ਣਾ ਪੱਤਰ ਹੈ ਜਿਹੜਾ ਇਹਨਾਂ ਦਾ ਉਸ ਨੂੰ ਲੈ ਕੇ ਸਹਿਮਤ ਹੋਣਗੇ। Sanjeev Kumar, P T C news, Nabha.